ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਹੁਣ ਮੈਂ ਸ਼ੁਰੂ ਕਰਨ ਲੱਗੀ ਹਾਂ। ਪਹਿਲਾਂ ਤਾਂ ਆਹ ਸੂਟ ਭੈਣਾਂ ਦੀ ਡਿਮਾਂਡ 'ਚ ਰਿਹਾ, ਇੱਕ ਪੀਸ ਆਪਾਂ ਨੂੰ ਫੇਰ ਮਿਲ ਗਿਆ ਹੈਗਾ। ਅਗਰ ਕਿਸੇ ਭੈਣ ਨੂੰ ਚਾਹੀਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਲਓ, ਪਹਿਲਾਂ ਮੈਨੂੰ ਕਈ ਭੈਣਾਂ ਨੂੰ ਜਵਾਬ ਦਿੱਤਾ ਸੀ ਉਸ ਦਿਨ ਮੈਂ। ਤੇ ਲਓ ਜੀ, ਆਪਾਂ ਨੂੰ ਇੱਕ ਪੀਸ ਫੇਰ ਆ ਗਿਆ ਆਪਣੇ ਕੋਲ। ਪਿਓਰ ਕਾਟਨ ਦੇ ਵਿੱਚ ਹੈ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ। ਆਹ ਲਓ, ਜਮਾ ਪਿਓਰ ਕਾਟਨ ਦੇ ਵਿੱਚ ਮਿਲੂਗਾ ਸੂਟ ਇਹ। ਉੱਪਰ ਨੈਕ ਇਸ ਤਰ੍ਹਾਂ ਬਣਿਆ ਹੋਇਆ, ਨੀਚੇ ਜਿਹੜਾ ਇਹ ਹੈਗਾ, ਇਹ ਸਾਰੇ ਤੇ ਸਰਵੋਸਕੀ ਲੱਗੀ ਹੈ, ਪਲੱਸ ਇਹਦੇ ਤੇ ਜਰੀ ਵਰਕ ਹੋਇਆ ਹੋਇਆ, ਆਊਟਲਾਈਨ ਕੀਤੀ ਹੋਈ ਹੈ ਫਲਾਵਰ ਦੇ ਉੱਪਰ। ਤੇ ਘੇਰਾ ਦੇਖ ਲਓ ਤੁਸੀਂ, ਘੇਰੇ ਤੇ ਵੀ ਤੁਹਾਨੂੰ ਸਾਰੇ ਜਰੀ ਵਰਕ ਮਿਲਣਾ ਘੇਰੇ ਦੇ ਉੱਪਰ। ਠੀਕ ਹੈ ਜੀ। ਇਹ ਹੈਗੀ ਹੈ ਜੀ ਇਹਦੀ ਬਾਜੂ, ਬਹੁਤ ਸੋਹਣੀ ਬਾਜੂ ਬਣੀ ਹੋਈ ਹੈ। ਤੇ ਇਹ ਹੈ ਦਾ ਬੈਕ ਸਾਈਡ ਦਾ ਪ੍ਰਿੰਟ, ਸੇਮ ਹੀ ਰਹੂਗਾ ਬੈਕ ਸਾਈਡ ਦਾ ਵੀ ਜਿਸ ਤਰ੍ਹਾਂ ਫਰੰਟ ਸਾਈਡ ਦਾ। ਠੀਕ ਹੈ ਜੀ। ਕਲਰ ਹੈ ਜਿਹੜਾ ਉਹ ਮਹਿਰੂਨ ਕਲਰ ਹੈ, ਰੈਡਿਸ਼ ਮਹਿਰੂਨ, ਨਾਭੀ ਰੰਗ ਦਾ ਹੈ। ਠੀਕ ਹੈ ਜੀ।
ਜਮਾਂ ਸਹੀ ਹੈ ਕਲਰ।
ਹਾਂ, ਸਹੀ ਕਲਰ ਆ ਰਿਹਾ। ਦੁਪੱਟਾ ਦੇਖ ਲਓ, ਦੁਪੱਟਾ ਜਿਹੜਾ ਉਹ ਢਾਈ ਸਵਾ ਦੋ ਪਲੱਸ ਹੋਊਗਾ।
ਦੂਰਾ ਵਿਖਾ।
ਹਾਂ, ਡਬਲ ਹੀ ਦਿਖਾਉਂਗੀ ਇਹ। ਲਓ ਜੀ, ਦੁਪੱਟਾ ਵਧੀਆ ਹੈਗਾ, ਛੋਟਾ ਨਹੀਂ ਹੈਗਾ, ਸਵਾ ਦੋ ਪਲੱਸ ਹੈ, ਢਾਈ ਤੋਂ ਪੰਜ ਚਾਰ ਉਂਗਲਾਂ ਘੱਟ ਹੋਊਗਾ ਤੇ ਸਵਾ ਦੋ ਤੋਂ ਜ਼ਿਆਦਾ ਹੋਊਗਾ। ਇਸ ਤਰ੍ਹਾਂ ਹੀ ਤੁਸੀਂ ਦੇਖ ਲਓ, ਡਬਲ 'ਚ ਜ਼ਿਆਦਾ ਡਿਜ਼ਾਈਨ ਕਲੀਅਰ ਹੋ ਜਾਂਦਾ ਹੈ। ਲਓ ਜੀ, ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ। ਨੈਕਸਟ ਦੇਖੋ, ਇਹ ਹੈਗਾ ਜੀ ਰੀਵਾ ਬ੍ਰਾਂਡ ਦਾ ਸੂਟ ਹੈ, ਆਲ ਓਵਰ ਸੂਟ ਹੈ, ਨਿੱਕੀ ਬੂਟੀ ਦਾ ਸੂਟ। ਆ ਲਓ, ਇਸ ਤਰ੍ਹਾਂ ਕਰਕੇ ਇਹਦੀ ਪ੍ਰਿੰਟਿੰਗ ਹੋਊਗੀ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈਗੀ ਹੈ ਕਾਟਨ ਦੇ ਵਿੱਚ।
ਜਮਾਂ ਸਹੀ ਆ।
ਹਾਂ, ਬਹੁਤ ਸੋਹਣਾ ਲੱਗ ਰਿਹਾ ਹੈ, ਕਾਫੀ ਵਧੀਆ ਸੂਟ ਹੈਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਹੈਗਾ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਦੇਖ ਲਓ, ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਮਲ ਕਾਟਨ ਦਾ ਦੁਪੱਟਾ ਜੀ। ਆ ਲਓ, ਇਹ ਵਾਲਾ ਦੁਪੱਟਾ ਇਸ ਤਰ੍ਹਾਂ, ਬਹੁਤ ਸੋਹਣਾ ਪੀਸ ਹੈ। ਇਹਦੀ ਪ੍ਰਾਈਸ ਹੈਗੀ ਨੌ ਸੌ ਪਚਾਨਵੇਂ। ਅਗਲਾ ਦੇਖ ਲਓ, ਬਹੁਤ ਸੋਹਣਾ ਇਹ ਵੀ, ਸੇਮ ਡਿਜ਼ਾਈਨਿੰਗ ਰਹੂਗੀ, ਨਿੱਕੀ ਬੂਟੀ ਰਹੂਗੀ ਉਸ ਤਰ੍ਹਾਂ ਹੀ।
ਹੂੰ।
ਲਓ ਜੀ, ਉਸ ਤਰ੍ਹਾਂ ਹੀ ਛੋਟੀ ਬੂਟੀ ਦਾ ਸੂਟ ਹੈ ਇਹ। ਤੇ ਨਾਲ ਬਿਲਕੁਲ ਸਹੀ ਆ ਰਿਹਾ ਕਲਰ।
ਰੰਗ ਵੀ ਜਮਾਂ ਸਹੀ ਹੈ ਇਹਦਾ।
ਹੈਲੋ, ਵੀਡੀਓ ਬਣਾਵਾਂ, ਫਿਰ ਗੱਲ ਕਰਦੀ। ਉਹ ਹੁਣ ਆਏ ਵੀ ਉਹ ਤਾਂ ਲੈ ਜਾਂਦੀ ਨਹੀਂ, ਫਿਰ ਤੂੰ ਐਂ ਕਰ, ਅਰਸ਼ ਕੋਲੇ ਭੇਜ ਦੇ ਤਿੰਨੇ ਸੂਟ। ਹੂੰ
ਬਿਮਾਰ ਹੋਈ ਨਾ।
ਤੇ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਮਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ। ਦੁਪੱਟਾ ਐਨ ਖੁੱਲਾ ਡੁੱਲਾ ਮਿਲੂਗਾ ਤੁਹਾਨੂੰ, ਵਧੀਆ ਚੌੜਾਈ ਚੜੂਈ ਐਨ ਪੂਰੀ ਹੈਗੀ ਹੈ ਤੇ ਵਧੀਆ ਦੁਪੱਟਾ। ਸਵਾ ਦੋ ਤੋਂ ਜ਼ਿਆਦਾ ਹੋਊਗਾ ਦੁਪੱਟਾ, ਲਗਭਗ ਢਾਈ ਹੀ ਹੋਊਗਾ ਤੇ ਪ੍ਰਾਈਸ ਨੌ ਸੌ ਪਚਾਨਵੇਂ। ਬਹੁਤ ਸੋਹਣਾ ਸੂਟ ਹੈ ਜੀ। ਜਿਹੜੀਆਂ ਭੈਣਾਂ ਨਿੱਕੀ ਬੂਟੀ ਦਾ ਸੂਟ ਮੰਗਦੀਆਂ ਨੇ ਨਾ, ਉਹਨਾਂ ਲਈ ਵਧੀਆ ਹੈਗਾ। ਆਹ ਵੀ ਕਲਰ ਬਹੁਤ ਜ਼ਿਆਦਾ ਮਿੱਠਾ ਮਿੱਠਾ ਜਿਹਾ ਕਲਰ ਹੈਗਾ। ਆ ਲਓ ਜੀ, ਇਹ ਵਾਲੀ ਡਿਜ਼ਾਈਨਿੰਗ ਹੈ ਇਹਦੇ ਤੇ। ਕਲਰ ਸਹੀ ਹੈ ਰਵੀ?
ਘੱਟ ਸਹੀ ਥੋੜਾ ਜਿਹਾ।
ਹਾਂ, ਲਗਭਗ ਸਹੀ ਜਿਹੀ ਹੈ। ਮਿੱਠਾ ਪੀਲਾ ਜਿਹਾ ਕਲਰ ਹੈਗਾ, ਮਿੱਠਾ ਜਿਹਾ, ਬੜਾ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ। ਗਰਮੀਆਂ ਦੇ ਅਕੋਰਡਿੰਗਲੀ ਇੰਨਾ ਪਿਆਰਾ ਲੱਗਦਾ ਨਾ ਇਹ ਸੂਟ, ਛੋਟੀ ਛੋਟੀ ਬੂਟੀ ਦਾ। ਤੇ ਉੱਪਰ ਦੇਖੋ ਤੁਸੀਂ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਗਲੇ ਦੀ। ਬਹੁਤ ਜ਼ਿਆਦਾ ਪਿਆਰਾ ਸੂਟ ਹੈ ਔਰ ਘੇਰੇ ਦੇ ਉੱਪਰ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਮਿਲੂਗੀ, ਬਾਰਡਰ ਮਿਲੂਗਾ, ਠੀਕ ਹੈ। ਤੇ ਬੈਕ ਸਾਈਡ ਦੀ ਵੀ ਪ੍ਰਿੰਟਿੰਗ ਸੇਮ ਰਹੂਗੀ।
ਇੱਥੇ ਲੱਗਦਾ ਮਾੜਾ ਮਾੜਾ ਸਹੀ ਜਿਹਾ।
ਹਾਂ, ਸਹੀ ਜਿਹਾ ਹੀ ਲੱਗਦਾ, ਇੱਥੋਂ ਪਤਾ ਲੱਗੂਗਾ ਇਹਨਾਂ ਤੋਂ। ਲਾਈਟ ਆ ਰਿਹਾ ਹੈ ਥੋੜਾ ਜਿਹਾ, ਇਸ ਤੋਂ ਇੱਕ ਨੰਬਰ ਡਾਰਕ ਹੈ।
ਹੂੰ।
ਤੇ ਇਹ ਹੈਗੀ ਹੈ ਜੀ ਬਾਜੂ, ਬਾਜੂ ਪ੍ਰਿੰਟਡ ਹੈ ਤੇ ਉਹਦੇ ਉੱਪਰ ਆਹ ਬਾਰਡਰ ਮਿਲੂਗਾ, ਠੀਕ ਹੈ। ਤੇ ਬੈਕ ਸਾਈਡ ਹੈ ਜਿਹੜੀ, ਉਹ ਵੀ ਉਸ ਤਰ੍ਹਾਂ ਹੀ ਰਹੂਗੀ ਜਿਸ ਤਰ੍ਹਾਂ ਫਰੰਟ ਸਾਈਡ ਦੇਖ ਲਈ ਤੁਸੀਂ। ਤੇ ਸਲਵਾਰ ਹੈਗੀ ਹੈ ਇਹਦੇ ਨਾਲ ਇਹ ਵਾਲੀ। ਲਓ, ਸਲਵਾਰ ਦੇ ਨਾ ਜੀ ਫੋਰ ਕੰਨੀ, ਇੱਕ ਕੰਨੀ ਤੇ ਨਾ ਮਤਲਬ ਢਾਈ ਮੀਟਰ ਦੀ ਆ ਮਿਲੂਗੀ ਤੁਹਾਨੂੰ ਪੱਟੀ ਨਾਲ। ਪੱਟੀ ਨਹੀਂ ਹੈ, ਪ੍ਰਿੰਟ ਹੀ ਹੈ ਨਾਲ। ਚਾਹੇ ਤੁਸੀਂ ਇਹਨੂੰ ਸਲਵਾਰ ਤੇ ਲੈ ਲਓ ਜਾਂ ਕਿਤੇ ਵੀ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ। ਇਹਦੀਆਂ ਤੁਸੀਂ ਕਲੀਆਂ ਪਾ ਲਓ, ਅੱਧੀ ਅੱਧੀ ਕਰਕੇ ਇਹਨੂੰ ਬਰੀਕ ਕਲੀਆਂ ਪਾ ਲਓ ਸ਼ਰਟ ਦੇ ਵਿੱਚ, ਜਿਵੇਂ ਮਰਜ਼ੀ ਕਰ ਲਓ। ਜੇ ਤੁਹਾਡੀ ਹਿੰਮਤ ਹੈਗੀ ਹੈ, ਤੁਹਾਡੇ ਟੇਲਰ ਦੀ ਹਿੰਮਤ ਹੈ ਕਿ ਉਹ ਕਿੱਦਾਂ ਦੀ ਡਿਜ਼ਾਈਨਿੰਗ ਕਰਕੇ ਦਿੰਦਾ ਤੁਹਾਨੂੰ। ਲਓ ਜੀ, ਮਲ ਕਾਟਨ ਦੇ ਵਿੱਚ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ, ਲਾਈਨਾਂ ਜਿਹੀਆਂ ਨੇ ਵਿੱਚ ਇਹਦੇ 'ਚ। ਆ ਲਓ, ਖੁੱਲਾ ਡੋਲਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ। ਤੇ ਆ ਲਓ ਜੀ, ਢਾਈ ਢਾਈ ਮੀਟਰ ਦੇ ਦੁਪੱਟਿਆਂ ਨਾਲ ਸੂਟ ਆਉਣਗੇ ਜੀ। ਤੇ ਪ੍ਰਾਈਸ ਇਹਦੀ ਹੈਗੀ ਹੈ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ। ਇਹ ਇੱਕ ਹਜ਼ਾਰ ਪੰਜਾਹ ਦੇ ਵਿੱਚ ਆਊਗਾ ਇਹ ਵਾਲਾ ਸੂਟ। ਲਓ ਜੀ, ਅਗਲਾ ਤੁਸੀਂ ਇਸ ਤਰ੍ਹਾਂ ਹੀ ਮੇਰੇ ਖਿਆਲ ਨਾਲ ਦੇਖ ਲਓ, ਸੇਮ ਹੀ ਹੈਗਾ, ਉਦਾਂ ਹੀ ਇਹ ਸਲਵਾਰ ਹੈ। ਨੇੜਿਓਂ ਤਾਂ ਬਹੁਤ ਆ ਬਹੁਤ ਜ਼ਿਆਦਾ, ਨੇੜਿਓਂ ਤਾਂ ਬਹੁਤ ਜ਼ਿਆਦਾ, ਠੀਕ ਹੈ।
ਇੱਥੇ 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 ਠੀਕ ਹੈ। ਇੱਥੇ ਠੀਕ ਆ।
ਹਾਂ, ਬੜਾ ਸੋਹਣਾ ਜਿਹਾ ਪੀਚ ਜਿਹਾ ਕਲਰ ਹੈਗਾ, ਬੜਾ ਹੀ ਸੋਹਣਾ ਜਿਹਾ।
ਇੱਥੇ ਇੱਥੇ ਰੰਗ ਸਹੀ ਆ।
ਤੇ ਆ ਲਓ, ਇਹ ਇਹਦੀ ਡਿਜ਼ਾਈਨਿੰਗ ਹੋਊਗੀ, ਇਹ ਇਹਦੀ ਪ੍ਰਿੰਟਿੰਗ ਹੋਊਗੀ। ਬੜੀ ਪਿਆਰੀ ਜੀ ਪ੍ਰਿੰਟਿੰਗ ਹੈਗੀ ਹੈ, ਚਾਹੇ ਨਿਆਣਾ ਪਾਵੇ ਇਹਨੂੰ, ਚਾਹੇ ਸਿਆਣਾ ਪਾਵੇ, ਠੀਕ ਹੈ ਜੀ। ਇੱਕ ਹਜ਼ਾਰ ਪੰਜਾਹ ਚ ਮਿਲਣ ਵਾਲਾ ਸੂਟ ਹੈ। ਤੇ ਅਗਲਾ ਥੋੜਾ ਜਿਹਾ ਪਿਸਤਾ ਜਿਹਾ ਘੀਆ ਕਲਰ ਜਿਹਾ ਸੂਟ ਹੈ। ਲਓ, ਇਹ ਵਾਲਾ ਸਹੀ ਆ ਰਿਹਾ ਹੋਣਾ।
ਹੂੰ। ਹੂੰ।
ਹੂੰ ਸਹੀ ਹੈ।
ਹਾਂ, ਸਹੀ ਹੈ।
ਸਹੀ ਹੈ ਜੀ। ਕੀ ਆ ਕਲਰ? ਇਹ ਵਾਲਾ ਦੁਪੱਟਾ ਤੇ ਇਹ ਵਾਲੀ ਇਹਦੇ ਨਾਲ ਸਲਵਾਰ। ਸਲਵਾਰ ਤੇ ਉਦਾਂ ਹੀ ਢਾਈ ਮੀਟਰ ਦੇ ਤੁਹਾਨੂੰ ਪ੍ਰਿੰਟਿੰਗ ਪੱਟੀ ਮਿਲੂਗੀ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਇੱਕ ਹਜ਼ਾਰ ਪੰਜਾਹ। ਲਓ ਨੈਕਸਟ ਥੋੜੀ ਜੀ ਪ੍ਰਿੰਟ ਚੇਂਜ ਹੋ ਗਿਆ, ਰਹੂਗਾ ਰੀਵਾ ਕਾਟਨ ਦੇ ਵਿੱਚ ਹੀ ਰਹੂਗਾ ਸੂਟ ਤਾਂ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ ਸਾਰੇ। ਆ ਲਓ ਲਓ ਜੀ, ਬੜੀ ਸੋਹਣੀ ਆ ਵੀ ਪ੍ਰਿੰਟਿੰਗ ਜੀ, ਕਾਫੀ ਸੋਹਣੀ ਲੱਗਦੀ ਹੈ। ਇਹ ਬਾਜੂ, ਠੀਕ ਹੈ, ਬਾਜੂ ਤੇ ਇਹ ਵਾਲਾ ਬਾਰਡਰ ਤੇ ਸ਼ਰਟ ਤੇ ਵੀ ਇਦਾਂ ਦਾ ਹੀ ਬਾਰਡਰ ਮਿਲੂਗਾ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਬੈਕ ਸਾਈਡ। ਕਲਰ ਸਹੀ ਆ?
ਕਲਰ ਸੀ।
ਕਲਰ ਸਹੀ ਆ ਰਿਹਾ, ਸੋਹਣਾ ਜਿਹਾ ਕਲਰ ਹੈਗਾ ਜੀ, ਦੱਸਿਆ ਜਿਹਾ ਨਹੀਂ ਜਾ ਸਕਦਾ ਕਿਹੜਾ ਕਲਰ ਹੈ। ਆ ਲਓ, ਸਲਵਾਰ ਪ੍ਰਿੰਟਡ ਹੈ, ਛੋਟੀ ਛੋਟੀ ਬੂਟੀ ਹੈ ਤੇ ਸਲਵਾਰ ਤੇ ਆ ਦੇਖੋ, ਪਿਆਰੀ ਜੀ ਚੀਜ਼ ਬਣੀ ਹੋਈ ਹੈ। ਤੇ ਦੁਪੱਟਾ ਖੋਲ ਦਿੰਨੀ ਆ,
ਇੱਥੇ ਰੰਗ ਜਮਾਂ ਸਹੀ ਆ।
ਜਮਾ ਸਹੀ ਹੈ। ਲਓ ਜੀ, ਨੋਟ ਕਰ ਲਓ ਜਿੱਥੇ ਰੰਗ ਜਮਾ ਸਹੀ ਹੈ। ਆ ਲਓ, ਢਾਈ ਢਾਈ ਮੀਟਰ ਦੇ ਦੁਪੱਟੇ ਆ, ਮਲ ਕਾਟਨ ਦੇ ਦੁਪੱਟੇ, ਸਿਰ ਤੇ ਟਿਕਣ ਵਾਲੇ, ਪਤਲੇ ਪਤਲੇ, ਬਾਹਲੀ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ। ਔਰ ਇਹਨਾਂ ਦੇ ਵਿੱਚ ਨਾ ਦੇਖੋ ਲਾਈਨਾਂ ਲਾਈਨਾਂ ਜੀਆਂ ਨੇ, ਬਹੁਤ ਪਿਆਰੀ ਚੀਜ਼ ਹੈ। ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ। ਨੈਕਸਟ ਇੱਕ ਕਲਰ ਹੈ, ਲਓ ਜੀ, ਸਹੀ ਆ ਰਿਹਾ ਕਲਰ? ਲਓ ਜੀ, ਠੀਕ ਹੈ, ਇਹ ਵਾਲਾ ਕਲਰ ਹੈ ਤੇ ਇਹ ਵਾਲੀ ਪ੍ਰਿੰਟਿੰਗ ਹੈ, ਇਹ ਵਾਲਾ ਦੁਪੱਟਾ। ਪਤਾ ਨਹੀਂ ਕਿਹੜਾ ਕਲਰ ਹੈ ਜੀ, ਮੈਨੂੰ ਨਹੀਂ ਪਤਾ ਲੱਗ ਰਿਹਾ ਇਹਦਾ ਕਿਹੜਾ ਕਲਰ ਹੈ, ਪਰ ਲਾਈਟ ਜਿਹਾ ਕਲਰ ਹੈਗਾ, ਗ੍ਰੀਨ ਜੀ ਭਾ ਮਾਰਦੀ ਹੈ, ਜਿਵੇਂ ਡਸਟੀ ਮਹਿੰਦੀ ਜਿਹਾ ਨਹੀਂ ਹੋ ਜਾਂਦਾ ਕਲਰ, ਉਹ ਵਾਲਾ। ਸਹੀ ਆ ਰਿਹਾ?
ਇੱਥੇ ਸਹੀ ਆ ਬਸ।
ਜਿੱਥੇ ਤੁਹਾਨੂੰ ਬੀਬੀ ਨੇ ਦੱਸਿਆ ਉੱਥੇ ਦੇਖ ਲਓ, ਜਿੱਥੇ ਕਹਿ ਤਾਂ ਸਹੀ ਹੈ ਉੱਥੇ ਸਹੀ ਹੈ।
ਹੂੰ। ਇੱਥੇ ਬਸ ਇੱਥੇ ਸਹੀ ਆ।
ਲਓ ਜੀ, ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ। ਲਓ ਜੀ, ਹੁਣ ਮੈਂ ਤੁਹਾਨੂੰ ਸਾਰੇ ਵਰਕ ਵਾਲੇ ਸੂਟ ਦਿਖਾਉਂਗੀ। ਆ ਲਓ, ਪਹਿਲਾਂ ਤਾਂ ਮੈਂ ਤੁਹਾਨੂੰ ਵਾਈਟ ਕਲਰ ਦੇ ਦਿਖਾਦਾ, ਮੇਰਾ ਫੇਵਰਟ ਵਾਈਟ ਕਲਰ। ਲੇਸਾਂ ਵਗੈਰਾ ਲੱਗੀਆਂ ਹੋਈਆਂ ਨੇ, ਖਰਚਾ ਖੁਰਚਾ ਵਾਲਾ ਤੁਸੀਂ ਕਰਨਾ ਨਹੀਂ ਹੈਗਾ। ਲਓ, ਇਹ ਨਾ ਨਵਾਂ ਆਇਆ ਹੈਗਾ ਜਿਹੜਾ ਕੱਪੜਾ ਮਲ ਚੰਦੇਰੀ, ਉਹਦੇ ਵਿੱਚ ਸੂਟ ਹੈਗਾ ਇਹ ਮਲ ਚੰਦੇਰੀ, ਬੜਾ ਪਿਆਰਾ ਜਿਹਾ ਕੱਪੜਾ ਹੈਗਾ ਜੀ। ਆ ਲਓ, ਸਾਰੇ ਫਰੰਟ ਤੇ ਵਰਕ, ਪੂਰਾ ਟੋਟਲੀ ਸਾਰੇ ਫਰੰਟ ਤੇ ਵਰਕ ਨੇ, ਜਿੰਨਾ ਵੀ ਦਿਖ ਰਿਹਾ ਇਹ 'ਚ ਕੁਝ ਵੀ ਪ੍ਰਿੰਟ ਨਹੀਂ ਹੈਗਾ, ਸਾਰਾ ਵਰਕ ਹੈ ਇਹ, ਠੀਕ ਹੈ ਜੀ। ਡਾਰਕ ਲਾਈਟ ਜਾਂ ਸ਼ੇਡਡ ਜਿਹਾ ਵਰਕ ਹੈਗਾ ਤੇ ਨੀਚੇ ਘੇਰੇ ਤੇ ਮਿਲੂਗੀ ਇਹ ਵਾਲੀ ਤੁਹਾਨੂੰ ਲੇਸ, ਠੀਕ ਹੈ, ਲਾਈਟ ਡਾਰਕ ਜੀ ਲੇਸ ਹੈਗੀ ਆ ਤੇ ਬਾਜੂ ਹੈਗੀ ਆ ਇਹ ਵਾਲੀ, ਠੀਕ ਹੈ ਜੀ। ਬੈਕ ਸਾਈਡ ਤੋਂ ਕੱਢ ਲਓ ਜਾਂ ਫਰੰਟ ਤੋਂ ਕੱਢ ਲਓ, ਉਹ ਤੁਹਾਡੀ ਮਰਜ਼ੀ ਹੈ। ਫਰੰਟ ਤੋਂ ਨਿਕਲੂਗੀ ਲੇਸ ਹੈ, ਜਿੱਥੇ ਮਰਜ਼ੀ ਐਡਜਸਟ ਕਰ ਲਿਓ ਜੀ ਤੁਸੀਂ ਲੇਸਾਂ ਵਗੈਰਾ ਨੂੰ ਆਪਦਾ, ਠੀਕ ਹੈ ਜੀ।
ਆ ਵੀ ਬਾਂਹ, ਆ ਵੀ ਬਾਂਹ ਦੀ ਆ।
ਹਾਂ, ਇਹ ਵੀ ਬਾਜੂ ਦੀ ਲੇਸ ਹੈ ਤੇ ਬੈਕ ਸਾਈਡ ਰਹੂਗੀ ਜੀ ਇਹਦੀ ਪਲੇਨ, ਠੀਕ ਹੈ। ਮਲ ਚੰਦੇਰੀ ਦਾ ਕੱਪੜਾ ਦੇਖ ਲਓ ਤੁਸੀਂ, ਮੈਂ ਨੀਚੇ ਥੋੜਾ ਜਿਹਾ ਹੱਥ ਰੱਖ ਕੇ ਦਿਖਾ ਦਿੰਨੀ ਹਾਂ। ਇਹ ਵਾਲਾ ਕੱਪੜਾ ਹੈਗਾ, ਡੱਲ ਜਿਹਾ ਕੱਪੜਾ ਨਹੀਂ ਹੈਗਾ, ਥੋੜਾ ਬ੍ਰਾਈਟ ਜਿਹਾ ਹੈਗਾ। ਆਹ ਲਓ, ਇਹ ਹੈਗਾ ਸ਼ਰਟ ਇਹਦਾ ਤੇ ਸਲਵਾਰ ਮੈਨੂੰ ਲੱਗ ਰਹੀ ਹੈ ਵੀ ਇਹ ਹੋਊਗੀ ਸ਼ਾਇਦ ਇਹ ਪੰਜ ਮੀਟਰ ਹੀ ਹੋਵੇ, ਮੈਂ ਦੇਖਦੀ ਹਾਂ। ਪੰਜ ਮੀਟਰ ਮਿਲੂਗੀ ਜੀ ਸਲਵਾਰ, ਕਿਉਂਕਿ ਲਾਈਨਿੰਗ ਦਾ ਕੱਪੜਾ ਦਿੱਤਾ ਹੋਇਆ ਨਾਲ ਇਹਦੇ ਚ।
ਹੂੰ ਹਾਂ,
ਆ ਲਓ, ਸਲਵਾਰ ਤੇ ਵਰਕ ਮਿਲੂਗਾ। ਠੀਕ ਹੈ ਜੀ। ਆ ਲਓ, ਇਹ ਹੈਗਾ ਸਲਵਾਰ ਦਾ ਵਰਕ, ਉਦਾਂ ਦਾ ਹੀ ਵਰਕ ਹੈ ਸਲਵਾਰ ਦਾ ਜਿੱਦਾਂ ਸ਼ਰਟ ਤੇ ਦਿਖਿਆ ਸੀ। ਨੇੜੇ ਕਰਕੇ ਦਿਖਾ ਦੇ, ਦੂਰੋਂ ਦਿਖਾ, ਪਤਾ ਹੀ ਨਹੀਂ ਲੱਗਣਾ ਇਹ ਤਾਂ। ਲਓ, ਬੜਾ ਹੀ ਪਿਆਰਾ ਜਿਹਾ ਬਰੀਕ ਬਰੀਕ ਜਿਹਾ ਵਰਕ ਹੈ। ਤੇ ਦੁਪੱਟਾ ਦਿਖਾਉਣੀ ਆ। ਦੁਪੱਟਾ ਵੀ ਵਾਈਟ ਹੋਊਗਾ ਔਰ ਮਲ ਚੰਦੇਰੀ ਦੇ ਵਿੱਚ ਹੋਊਗਾ। ਇੰਨਾ ਸੋਹਣਾ ਕੱਪੜਾ ਨਾ ਜੀ, ਭਾਵੇਂ ਸਿਰ ਤੇ ਰੱਖੋ ਇਹਨੂੰ ਤੁਸੀਂ, ਡਿੱਗਦਾ ਨਹੀਂ ਹੈਗਾ, ਐਡਾ ਸੋਹਣਾ ਕੱਪੜਾ ਇਹ, ਬਹੁਤ ਪਿਆਰਾ ਜਿਹਾ। ਫੋਰ ਸਾਈਡ ਲੇਸ ਤੇ ਇਹਦੇ ਵਿੱਚ ਆਹ ਵਾਲਾ ਵਰਕ, ਕੰਨੀ ਤੇ ਵੀ ਸਾਰੇ ਵਰਕ ਮਿਲੂਗਾ ਤੇ ਵਿੱਚ ਫੇਰ ਤੁਹਾਨੂੰ ਵਰਕ ਮਿਲਣਾ, ਬੂਟੀ ਮਿਲਣੀ ਹੈ ਵਰਕ ਦੀ। ਆਹ ਲਓ, ਬੜਾ ਹੀ ਲੰਬਾ ਚੌੜਾ ਦੁਪੱਟਾ ਹੈਗਾ ਜੀ, ਬਹੁਤ ਸੋਹਣਾ ਦੁਪੱਟਾ ਹੈ। ਮਲ ਚੰਦੇਰੀ ਚ ਸ਼ਰਟ, ਮਲ ਚੰਦੇਰੀ ਚ ਦੁਪੱਟਾ।
ਐਡੀ ਵੈਸੇ ਬੜੀ ਸੋਹਣੀ।
ਹਾਂ, ਤੇ ਮਸਲੀਨ ਦੀ ਸਲਵਾਰ ਪੰਜ ਮੀਟਰ। ਠੀਕ ਹੈ ਜੀ। ਤੇ ਪ੍ਰਾਈਸ ਮੈਂ ਤੁਹਾਨੂੰ ਲਿਖ ਦੂੰਗੀ ਸਕਰੀਨ ਤੇ। ਲਓ ਜੀ, ਅਗਲਾ ਕੀ ਹੈ? ਆਹ ਵਾਲਾ ਕਲਰ ਦੇਖ ਲਓ ਤੁਸੀਂ, ਕਿੰਨਾ ਸੋਹਣਾ ਕਲਰ ਹੈਗਾ। ਆਹ ਲਓ, ਸਾਰੇ ਤੁਹਾਨੂੰ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਵਰਕ ਮਿਲੂਗਾ। ਪਤਾ ਕੀ ਹੈ ਜੀ, ਜਿਵੇਂ ਪਹਿਲਾਂ ਆਰ ਕੰਡੀ ਨਹੀਂ ਹੁੰਦਾ ਸੀ, ਪਹਿਲਾਂ ਆਰ ਕੰਡੀ ਹੁੰਦਾ ਸੀ ਇਸ ਤਰ੍ਹਾਂ ਪਤਲਾ ਪਤਲਾ ਜਿਹਾ, ਹੁਣ ਇਹ ਬਹੁਤ ਜ਼ਿਆਦਾ ਸੌਫਟ ਕੱਪੜਾ ਆ ਗਿਆ ਜੀ, ਜਿਹਦਾ ਨਾਮ ਮਲ ਚੰਦੇਰੀ ਹੈ।
ਹੂੰ ਹੂੰ
ਠੀਕ ਹੈ। ਤੇ ਇਹ ਹੈਗੀ ਸਲਵਾਰ, ਮੈਨੂੰ ਇਹਦੀ ਸਲਵਾਰ ਤਾਂ ਘੱਟ ਲੱਗ ਰਹੀ ਹੈ, ਉਹ ਪੰਜ ਮੀਟਰ ਸੀ, ਵਾਈਟ ਵਾਲੀ ਪੰਜ ਮੀਟਰ ਸੀ, ਇਹ ਨਹੀਂ ਲੱਗਦੀ ਮੈਨੂੰ ਪੰਜ ਮੀਟਰ,
ਹੂੰ ਇਹ ਘੱਟ ਹੈ।
ਇਹ ਤਿੰਨ ਮੀਟਰ ਲੱਗਦੀ ਹੈ। ਇਹ ਤਿੰਨ ਮੀਟਰ ਹੈ।
ਹੂੰ
ਵਾਈਟ ਦੇ ਨਾਲ ਆਪਾਂ ਨੂੰ ਪੰਜ ਮੀਟਰ ਸਲਵਾਰ ਨਿਕਲੀ ਹੈ ਜੀ, ਤੇ ਇਹਦੇ ਨਾਲ ਆਪਾਂ ਨੂੰ ਤਿੰਨ ਮੀਟਰ ਸਲਵਾਰ ਮਿਲੂਗੀ। ਸਲਵਾਰ ਬਹੁਤ ਸੋਹਣੀ ਹੈ, ਮਸਲੀਨ ਦੇ ਵਿੱਚ ਸਲਵਾਰ ਮਿਲੂਗੀ ਤੇ ਉੱਪਰ ਮਿਲੂਗਾ ਇਹ ਵਰਕ। ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਖੋਲਣ ਦੀ ਲੋੜ ਨਹੀਂ ਆ, ਉਦਾਂ ਹੀ ਵਰਕ ਹੈ। ਠੀਕ ਹੈ। ਤੇ ਲੇਸਸ ਵਗੈਰਾ ਦੇਖ ਲਓ ਤੁਸੀਂ, ਆ ਸੀ ਉਦਾਂ ਦੀ ਵੀ ਲੇਸ ਲੱਗੀ ਹੋਈ ਹੈ, ਜਿਸ ਤਰ੍ਹਾਂ ਦੀ ਲੇਸ ਉਹਦੀ ਦੇਖੀ ਸੀ ਨਾ ਬਲੂ ਜੀ।
ਹੂੰ
ਇਹ ਆਹ ਵਾਲਾ ਸੂਟ ਹੈ ਜੀ, ਇਹ ਇਦਾਂ ਦਾ। ਠੀਕ ਹੈ। ਬੇਬੀ ਪਿੰਕ ਕਲਰ ਹੈ ਜੀ ਇਹ, ਬਿਲਕੁਲ ਐਗਜ਼ੈਕਟ ਬੇਬੀ ਪਿੰਕ ਕਲਰ। ਠੀਕ ਹੈ, ਠੀਕ ਹੈ।
ਇੱਥੇ ਠੀਕ ਹੈ ਬਸ। ਹੂੰ
ਪ੍ਰਾਈਸ ਇਹਦੀ ਹੈਗੀ ਹੈ ਜੀ, ਮੈਂ ਤੁਹਾਨੂੰ ਦੱਸ ਦਿੰਨੀ ਆ, ਸਾਢੇ ਅਠਾਰਾਂ ਸੌ। ਇਹ ਸੂਟ ਸਾਢੇ ਅਠਾਰਾਂ ਸੌ ਚ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਚਾਰਜਸ ਕੋਈ ਨਹੀਂ ਹੈਗੇ। ਲਓ ਜੀ, ਨੈਕਸਟ ਦੇਖ ਲਓ, ਇਹ ਵਾਲਾ ਸੂਟ ਦੇਖ ਲਓ, ਕਲਰ ਦੇਖਣਾ ਬਸ ਹੁਣ ਤਾਂ ਤੁਸੀਂ, ਬਾਕੀ ਦੇਖਿਆ ਹੋਇਆ ਤੁਹਾਡਾ।
ਬਸ ਠੀਕ ਹੈ ਕਲਰ।
ਠੀਕ ਹੈ।
ਹੂੰ
ਇਹ ਸਲਵਾਰ ਹੈ, ਇਹਦੇ ਨਾਲ ਉਦਾਂ ਹੀ ਢਾਈ ਮੀਟਰ ਦੀ ਸਲਵਾਰ ਮਿਲੂਗੀ ਤੁਹਾਨੂੰ।
ਇੱਥੋਂ ਕਲਰ, ਇੱਥੋਂ ਜਮਾਂ ਸਹੀ ਕਲਰ ਹੈ।
ਠੀਕ ਹੈ। ਤੇ ਇਹ ਮਿਲੂਗਾ ਜੀ ਨਾਲ ਤੁਹਾਨੂੰ ਦੁਪੱਟਾ, ਉਦਾਂ ਹੀ ਇਹਦੇ ਬਲੂ ਕਲਰ ਦੀ ਲੇਸ ਮਿਲੂਗੀ, ਸੇਮ ਲੇਸ ਮਿਲੂਗੀ ਸਾਰਿਆਂ ਦੀ ਇੱਕੋ ਜਿਹੀ।
ਠੀਕ ਹੈ ਜੀ। ਤੇ ਨੈਕਸਟ ਦੇਖੋ, ਇਹ ਵਾਲਾ ਕਲਰ ਦੇਖ ਲਓ। ਇਹ ਥੋੜਾ ਲੈਮਨ ਜਿਹਾ ਸ਼ੇਡ ਲੱਗ ਰਿਹਾ ਮੈਨੂੰ, ਲੈਮਨ ਜਿਹਾ ਸ਼ੇਡ ਹੈ ਜੀ ਇਹ।
ਬਸ ਸਹੀ ਹੈ ਰੰਗ।
ਆ ਲਓ, ਲੈਮਨ ਸ਼ੇਡ ਬੜਾ ਪਿਆਰਾ ਲੱਗਦਾ ਹੁੰਦਾ ਲੈਮਨ ਸ਼ੇਡ ਗਰਮੀਆਂ ਦੇ ਵਿੱਚ, ਮੈਨੂੰ ਬਹੁਤ ਪਸੰਦ ਆ ਲੈਮਨ ਸ਼ੇਡ। ਤੇ ਇਹ ਹੈਗੀ ਹੈ ਸਲਵਾਰ, ਇਹਦੀ ਸ਼ਾਈਨ ਕਰਦੀ ਆ, ਦੇਖੋ ਨੇੜੇ ਕਰਕੇ ਦਿਖਾ ਦੇ।
ਹੂੰ।
ਠੀਕ ਹੈ। ਤੇ ਮੈਂ ਦੇਖ ਲੈਣੀ ਆ ਵੀ ਇਹ ਕਿੰਨੀ ਕੁ ਪਤਲੀ ਹੈ। ਥੋੜੀ ਜਿਹੀ ਹੈ, ਗੋਡਿਆਂ ਤੇ ਲਾਉਣੀ ਹੈ ਤਾਂ ਲਾ ਲਿਓ, ਵੈਸੇ ਅਦਰਵਾਈਜ਼ ਨਹੀਂ ਲੋੜ ਪੈਣੀ। ਤੇ ਇਹ ਹੈਗੀ ਹੈ
ਦੁਪੱਟਾ।
ਇਹ ਇਹਦਾ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਹੈ।
ਇੱਥੋਂ ਰੰਗ ਜਮਾ ਸਹੀ ਆ ਗਿਆ।
ਸਹੀ ਆ ਗਿਆ।
ਹੂੰ।
ਆ ਲਓ ਜੀ, ਇੱਕ ਸੂਟ ਤੁਹਾਨੂੰ ਮੈਂ ਆਹ ਦਿਖਾ ਦੂੰ। ਲਓ, ਇਹ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਕਾਟਨ ਬਹੁਤ ਸੋਹਣੀ ਹੈ। ਆ ਲਓ ਜੀ, ਕਾਟਨ ਬੜੀ ਪਿਆਰੀ ਹੈ, ਥੋੜੀ ਲਿਨਨ ਕਾਟਨ ਟਾਈਪ ਲੱਗਦੀ ਹੈ ਮੈਨੂੰ ਇਹ। ਸੋਹਣਾ ਜਿਹਾ ਕੱਪੜਾ ਹੈ ਵੈਸੇ ਇਹ, ਤੇ ਬਿਨਾਂ ਲਾਈਨਿੰਗ ਤੋਂ ਹੀ ਬਣ ਜਾਊਗਾ ਜੀ ਇਹ। ਤੇ ਆਹ ਘੇਰੇ ਤੇ ਤੁਹਾਨੂੰ ਮਿਲੂਗਾ ਇਹਦੇ ਤੇ ਵਰਕ। ਠੀਕ ਹੈ, ਕਿੰਨਾ ਹੋਊਗਾ ਘੇਰਾ ਨਾਪ ਦਿੰਨੇ ਆ, ਪੱਚੀ ਸਵਾ ਪੱਚੀ ਘੇਰਾ ਜੀ। ਠੀਕ ਹੈ, ਤੇ ਆਹ ਇੱਕ ਫਲਾਵਰ ਬਣਿਆ ਹੋਇਆ ਇਹਦੇ ਤੇ ਵੱਡਾ ਸਾਰਾ ਵਰਕ ਦਾ ਫਲਾਵਰ ਹੈ। ਤੇ ਇਹ ਹੈਗਾ ਇਹਦੇ ਨੈਕ ਦੇ ਉੱਪਰ ਪੱਟੀ। ਹੁਣ ਤੁਹਾਨੂੰ ਮੈਂ ਲੈਂਥ ਨਾਪ ਕੇ ਦੱਸਾਂ ਇਹਦੀ। ਲਓ ਜੀ, ਇੱਥੋਂ ਤੱਕ ਚਾਲੀ ਲੈਂਥ ਹੈ, ਪਰ ਨੈਕ ਹੈ ਜਿਹੜਾ ਤੁਸੀਂ ਉੱਪਰੋਂ ਕੱਢਣਾ, ਆਹ ਛੇ ਇੰਚ ਦਾ, ਛੇ ਸਾਢੇ ਛੇ ਇੰਚ ਦਾ। ਠੀਕ ਹੈ, ਤੇ ਪੰਤਾਲੀ ਛਿਆਲੀ ਲੈਂਥ ਬਣ ਜੂਗੀ ਤੁਹਾਡੀ। ਅਗਰ ਤੁਸੀਂ ਘੱਟ ਕਰਨੀ ਹੈ ਤਾਂ ਥੋੜੀ ਪੱਟੀ ਹੈ ਜਿਹੜੀ ਉਹ ਕੱਟੀ ਜਾਊਗੀ। ਠੀਕ ਹੈ ਜੀ, ਇਹ ਆ ਲਓ ਜੀ, ਇਸ ਤਰ੍ਹਾਂ ਦਾ ਹੋਇਆ ਇਹਦੇ ਤੇ ਵਰਕ, ਬੜਾ ਪਿਆਰਾ ਲੱਗਦਾ ਸੂਟ, ਬਹੁਤ ਸੋਹਣਾ ਜਿਹਾ ਸੂਟ ਹੈ। ਤੇ ਇਹ ਹੈਗਾ ਇਹਦਾ ਬਾਜੂ ਦਾ ਵਰਕ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਬੜਾ ਹੀ ਪਿਆਰਾ ਜਿਹਾ ਸੂਟ ਦਾ। ਤੇ ਆ ਲਓ, ਦੋ ਚਾਲੀ ਦੁਪੱਟਾ ਮਿਲੂਗਾ ਤੇ ਤੁਹਾਨੂੰ ਕੰਨੀਆਂ ਤੇ ਆਹ ਵਾਲੀ ਬੇਲ ਮਿਲੂਗੀ ਵਰਕ ਦੀ, ਤੇ ਵਿੱਚ ਫੇਰ ਤੁਹਾਨੂੰ ਬੂਟੀ ਮਿਲੂਗੀ ਇਹਦੇ ਵਿੱਚ। ਠੀਕ ਹੈ, ਤੇ ਫੋਰ ਸਾਈਡ ਇਹ ਵਾਲੀ ਲੇਸ ਮਿਲੂਗੀ। ਤੇ ਦੁਪੱਟਾ ਹੈਗਾ ਜਿਹੜਾ, ਮੈਂ ਨੇੜੇ ਕਰਕੇ ਦਿਖਾਊਗੀ। ਦੁਪੱਟਾ ਦੁਪੱਟਾ ਬਰਬਰੀ ਦਾ ਮਿਲੂਗਾ। ਆਹ ਲਓ ਜੀ, ਬਰਬਰੀ ਦਾ ਦੁਪੱਟਾ ਇਹ ਬਹੁਤ ਪਿਆਰਾ ਦੁਪੱਟਾ ਹੈ। ਤੇ ਪ੍ਰਾਈਸ ਹੈਗੀ ਸਾਢੇ ਅਠਾਰਾਂ ਸੌ। ਬਸ ਮਾੜਾ ਜਿਹਾ ਕਲਰ ਫਰਕ ਹੈ, ਹੋਰ ਕੁਝ ਨਹੀਂ।
ਹੂੰ।
ਉਹ ਥੋੜਾ ਲਾਈਟ ਸੀ, ਇਹ ਥੋੜਾ ਜਿਹਾ ਡਾਰਕ ਗ੍ਰੇ ਜਿਹੀ ਟੋਨ ਨੂੰ ਆ ਗਿਆ। ਠੀਕ ਹੈ, ਬਾਕੀ ਸੇਮ ਹੀ ਹੈ। ਤੇ ਲਓ ਜੀ, ਜਾਂਦੇ ਜਾਂਦੇ ਨਾ ਮੇਰੇ ਇੱਕ ਸੂਟ ਨਿਗਾਹ ਪੈ ਗਿਆ ਇੱਥੇ ਪਿਆ ਪਿਆ, ਕਾਫੀ ਸੋਹਣਾ ਲੱਗਦਾ ਮੈਨੂੰ ਇਹ ਸੂਟ। ਲਓ ਤੁਹਾਨੂੰ ਜਾਂਦੇ ਜਾਂਦੇ ਦਿਖਾ ਦਿੰਨੀ ਆ ਵੀ ਸੂਟ ਇੱਕ। ਲਓ, ਰਾਮਟੈਕਸ ਦਾ ਸੂਟ ਆ, ਬੜੇ ਦਿਨਾਂ ਬਾਅਦ ਹੁਣ ਤੁਹਾਨੂੰ ਮੈਂ ਰਾਮਟੈਕਸ ਦਾ ਇੱਕ ਸੂਟ ਦਿਖਾਇਆ। ਤੇ ਇਹ ਹੈਗਾ ਜੀ ਸ਼ਰਟ ਦਾ, ਬਹੁਤ ਸੋਹਣਾ ਸੂਟ ਹੈ। ਇਹ ਸਲਵਾਰ ਹੈ ਤੇ ਇਹ ਹੈਗੀ ਇਹਦੀ ਸ਼ਰਟ। ਬਿਲਕੁਲ ਪਿਓਰ ਕੈਮਰਿਕ ਕਾਟਨ ਹੈ ਜੀ, ਰਾਮਟੈਕਸ ਦੀ ਕਾਟਨ ਹੈ, ਸਾਢੇ ਅੱਠ ਸੌ ਦੇ ਵਿੱਚ ਮਿਲਣ ਵਾਲਾ ਸੂਟ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।